ਪ੍ਰਚਾਰ ਜਾਰੀ ਹੈ, ਕੀ ਵਿਚਾਰ?
ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਹੋ ਇੱਥੇ ਅੱਜ ਮੌਸਮ ਵੀ ਪੂਰਾ ਖਰਾਬ ਰਿਹਾ ਹੈ, ਬਰਸਾਤ ਵੀ ਪੂਰੀ ਰਹੀ ਹੈ ਔਰ ਇਸ ਤੋਂ ਪਹਿਲਾਂ ਆ ਜਦੋਂ ਤਪਦੀ ਧੁੱਪ ਰਹੀ ਹੈ, ਲੋਕ ਕਈ ਘੰਟੇ ਇੰਤਜ਼ਾਰ ਕਰਦੇ ਰਹੇ ਔਰ ਬਾਦਲ ਸਾਹਿਬ ਨੂੰ ਸੁਣਨ ਦੇ ਲਈ ਉਤਾਵਲੇ ਰਹੇ ਆ।
ਜੀ ਜੀ ਜੀ
ਅਨੇਕਾਂ ਹੀ ਜੁਆਇਨਿੰਗਸ ਹੋਈਆਂ ਨੇ ਔਰ ਅੱਜ ਤੁਸੀਂ ਦੇਖ ਸਕਦੇ ਜੀ, ਅਜੇ ਕਿ ਅਸੀਂ ਬਸ ਇੱਕੋ ਬੂਥ ਦਾ ਬੂਥ ਲੈਵਲ ਤੇ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਹੈ।
ਜੀ
ਇਸ ਮੀਟਿੰਗ ਦੇ ਵਿੱਚ ਬਹੁਤ ਵੱਡੀ ਤਾਦਾਦ 'ਚ ਸ਼ਮੂਲੀਅਤ ਵੀ ਹੋਈ ਹੈ ਔਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਦੇਖੋ ਉੱਥੇ ਇਕੱਤਰ ਹੋਏ।
ਕਿਹੜੀਆਂ ਜਿਹੜੀਆਂ ਹੁਣ ਨੀਤੀਆਂ ਨੇ ਜਿਹੜੀਆਂ ShromniAkaliDal ਦੀਆਂ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਐਕਸੈਸਿਬਿਲਿਟੀ।
ਜੀ
ਲੋਕਾਂ ਨੇ ਇੱਕ ਚੀਜ਼ ਦਾ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਕਾਂਗਰਸ ਦੀ ਸਰਕਾਰ ਹੈ ਔਰ ਚਾਹੇ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ, ਲੋਕਾਂ ਦੇ ਨਾਲ ਵਾਅਦੇ ਬਹੁਤ ਹੋਏ ਨੇ।
ਜੀ ਜੀ
ਲੋਕਾਂ ਨੂੰ ਇਹ ਤੱਕ ਦੱਸਿਆ ਗਿਆ ਕਿ ਭਈ ਆਮ ਆਦਮੀ ਦੀ ਸਰਕਾਰ ਹੋਵੇਗੀ, ਤੁਹਾਡੀ ਆਪਣੀ ਸਰਕਾਰ ਹੋਵੇਗੀ, ਇੱਥੇ ਸੀਐਮ ਲਾਈਨਾਂ ਦੇ ਵਿੱਚ ਲੱਗੇਗਾ ਜੀ ਤੇ ਸਿਲੰਡਰ ਭਰਾਏਗਾ, ਅਜਿਹੇ ਸੁਪਨੇ ਦਿਖਾਏ ਗਏ ਔਰ ਇਹ ਦੱਸਿਆ ਗਿਆ ਇੱਥੇ ਸਿਰਫ ਆਮ ਆਦਮੀ ਦੇ ਬਰਾਬਰ ਦੀ ਸੀਐਮ ਹੋਵੇਗਾ, ਪਰ ਹੋਇਆ ਬਿਲਕੁਲ ਉਲਟ।
ਜੀ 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 ਜੀ
ਔਰ ਇਵੈਂਚੁਅਲੀ ਇਹੀ ਗੱਲ ਨਹੀਂ, ਬਹੁਤੇ ਹਲਕੇ ਤੇ ਅਜਿਹੇ ਆ ਜਿਹਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਔਰ ਇਹਨਾਂ ਦੇ ਹਲਕੇ ਇੰਚਾਰਜ ਜਾਂ ਐਮਐਲਏ ਲੋਕਾਂ 'ਚ ਵੜਦੇ ਨਹੀਂ।
ਜੀ ਜੀ
ਸਾਡੀ ਜਿਹੜੀ ਇੱਥੇ ਟੀਮ ਹੈ ਪੂਰੀ ਐਕਸੈਸਿਬਲ ਹੈ। ਇੱਥੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਹੀ ਨਹੀਂ, ਉਹਨਾਂ ਦੀ ਸਾਰੀ ਟੀਮ ਇੱਥੇ ਤਰਤਾਲੀ ਜਾਣੇ, ਪੰਤਾਲੀ ਜਾਣੇ, ਕੱਲਾ ਕੱਲਾ ਬੰਦਾ, ਇਹ ਸਾਰੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦਾ ਰੂਪ ਹੀ ਨੇ।
ਬਾਈ ਜੀ, ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੈ। ਪਹਿਲਾਂ ਭਗਵੰਤ ਮਾਨ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਮੁਰਗੀ ਮਰੀ ਦਾ ਵੀ ਮੁਆਵਜ਼ਾ ਹੋਊਗਾ, ਬੱਕਰੀ ਮਰੀ ਦਾ ਵੀ ਹੋਊਗਾ, ਲੇਕਿਨ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਤੇ ਉਹ ਕਹਿੰਦੇ ਇਹਦਾ ਜਵਾਬ ਜਾ ਕੇ ਸੁਖਬੀਰ ਬਾਦਲ ਕੋਲ ਲੈ ਲਿਓ।
ਦੇਖੋ, this is very ridiculous. ਤੁਸੀਂ ਉਹ ਛੱਡੋ, ਆ ਪਿਛਲੇ ਦਿਨੀ ਆ ਫਿਰੋਜ਼ਪੁਰ ਦੇ ਵਿੱਚ ਕੀ ਹੋਇਆ? ਅਲਟੀਮੇਟਲੀ ਪ੍ਰੈਸ ਔਰ ਮੀਡੀਆ ਨੇ ਉਹਨਾਂ ਨੇ ਭਗਵੰਤ ਮਾਨ ਦਾ ਬਾਈਕਾਟ ਕੀਤਾ। ਤੁਸੀਂ ਦੇਖੋ, ਬੰਦਾ ਇੰਨਾ ਨਾਨ ਸੀਰੀਅਸ ਹੈ ਔਰ ਇਨਕੈਪੇਬਲ ਹੈ। ਇੱਥੇ ਸੀਐਮ ਦੀ ਦੱਸੋ ਕੀ ਕ੍ਰੈਡੀਬਿਲਟੀ ਹੈ ਜਿਹੜਾ ਬੰਦਾ ਕਹਿੰਦਾ ਜੀ ਕਿ ਮੈਂ ਆਪਣਾ ਤੁਹਾਨੂੰ ਹੈਲੀਕਾਪਟਰ ਦੇ ਦਿੰਦਾ। ਤੁਸੀਂ ਦੱਸੋ, ਲੋਕਾਂ ਦੇ ਵਿੱਚ ਵੜੋ, ਲੋਕਾਂ ਦੀ ਸੁਣੋ, ਲੋਕਾਂ ਦੇ ਜਿਨ੍ਹਾਂ ਦੇ ਘਰ ਢੱਠੇ ਆ ਉਹਨਾਂ ਦੀ ਜਾ ਕੇ ਸੁਣੋ। ਹੁਣ ਇਹ ਮਿਲਟਰੀ ਵਾਲਾ ਤੇ ਹੈਲੀਕਾਪਟਰ ਨਹੀਂ ਕਿ ਤੁਸੀਂ ਉੱਪਰੋਂ ਜਿਹੜੇ ਆ ਪਾਊਚ ਸੁੱਟੋਗੇ। This is ridiculous. ਇਹ ਬਿਲਕੁਲ ਇੱਕ ਮਜ਼ਾਕ ਹੈ। ਜਿਹੜਾ ਬੰਦਾ ਕਿਸੇ ਤਰ੍ਹਾਂ ਦਾ ਵੀ ਕੋਈ ਤਜਰਬਾ ਨਾ ਰੱਖਦਾ ਹੋਵੇ, ਜਿਸ ਬੰਦੇ ਨੂੰ ਲੋਕਾਂ ਦੀ ਨਬਜ਼ ਦਾ ਨਾ ਪਤਾ ਹੋਵੇ, ਜਿਹੜਾ ਬੰਦਾ ਜ਼ਮੀਨੀ ਪੱਧਰ ਤੇ ਲੋਕਾਂ ਨਾਲ ਨਾਲ ਜੁੜਿਆ ਹੋਵੇ, ਸੁਭਾਵਕ ਹੈ ਕਿ ਅਜਿਹੇ ਵਿਅਕਤੀ ਦੇ ਮੂੰਹੋਂ ਇਹ ਗੱਲ ਆਉਣੀ ਇਹ ਸੁਭਾਵਕ ਹੈ। ਔਰ ਬਟ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਦੇਖੋ, ਦਸ ਹਜ਼ਾਰ ਲੀਟਰ, ਹਜ਼ਾਰਾਂ ਦੀ ਤਾਦਾਦ 'ਚ ਜਿਹੜਾ ਲੀਟਰ ਉਹਨਾਂ ਨੇ ਜਿਹੜਾ ਹੈ ਉਹ ਲੋਕਾਂ ਦੀ ਸੇਵਾ ਦੇ ਲਈ ਉਹਨਾਂ ਨੇ ਡੀਜ਼ਲ ਉਹਨਾਂ ਨੇ ਪ੍ਰੋਵਾਈਡ ਕੀਤਾ। ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੇ ਵੀ ਆਪਣੇ ਵੱਲੋਂ ਆਰਥਿਕ ਤੌਰ ਤੇ ਅਤੇ ਹੋਰ ਵੀ ਜਿਹੜੀ ਹੈ ਉਹ ਆਪਣੇ ਤੌਰ ਤੇ ਜਿਹੜੀ ਹੈ ਹੈਲਪ ਪ੍ਰੋਵਾਈਡ ਕੀਤੀ ਹੈ ਪੀੜਤ ਨੂੰ। ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਔਰ ਪਰਮਾਤਮਾ ਕਿਰਪਾ ਕਰੇ, ਲੋਕਾਂ ਨੇ ਸਾਰਾ ਕੁਝ ਦੇਖ ਲਿਆ। ਮੈਂ ਦੁਬਾਰਾ ਬੇਨਤੀ ਕਰਦਾ ਕਿ ਐਕਸੈਸਿਬਿਲਟੀ ਦੇ ਦਾ ਜਿਹੜਾ ਆਧਾਰ ਤੇ ਅਸੀਂ ਲੋਕਾਂ ਤੋਂ ਵੋਟਾਂ ਮੰਗਾਂਗੇ। ਲੋਕਾਂ ਨੇ ਸਾਰਾ ਕੁਝ ਦੇਖ ਲਿਆ, ਪਰ ਜੇ ਲੋਕਾਂ ਦੇ ਨਾਲ ਕੋਈ ਖੜਦਾ ਰਿਹਾ ਹੈ, ਹਰ ਵਰਗ ਨੂੰ ਸਹੂਲਤਾਂ ਰਿਆਇਤਾਂ ਦਿੰਦਾ ਰਿਹਾ, ਸ਼੍ਰੋਮਣੀ ਅਕਾਲੀ ਦਲ ਹੈ। ਤੇ
ਜੀ ਵਲਟੋਹਾ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਲੋਕਾਂ ਨੇ ਨਾਰਾਜ਼ ਹੋ ਕੇ ਬਦਲਾਵ ਲਿਆਂਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਅਕਾਲੀ ਦਲ ਵੀ ਉਹਨਾਂ ਪਾਰਟੀਆਂ ਦੇ ਵਿੱਚ ਆਉਂਦਾ ਜਿਨ੍ਹਾਂ ਨਾਲ ਲੋਕ ਨਾਰਾਜ਼ ਹੋਏ। ਹੁਣ ਅਕਾਲੀ ਦਲ 'ਚ ਕਿਹੜਾ ਬਦਲਾਵ ਆਏਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਸ ਦਾ ਇਤਿਹਾਸ ਮਾਣ ਵਾਲਾ ਹੈ।
ਜੀ ਜੀ
ਔਰ ਇਵੈਂਚੁਅਲੀ ਦੇਖੋ, ਉਦੋਂ ਹਾਲਾਤ ਇਹ ਸੀਗੇ ਵੀਰੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੀ ਇੰਨਾ ਉਲਟ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਅਗੇਂਸਟ, ਐਂਡ ਉਦੋਂ ਨਵਾਂ ਨਵਾਂ ਸੋਸ਼ਲ ਮੀਡੀਆ ਦਾ ਰੈਵੋਲੂਸ਼ਨ ਚੱਲਦਾ ਸੀਗਾ, ਵੀ ਵਰ ਨਾਟ ਅਵੇਅਰ। ਉਦੋਂ ਅਸੀਂ ਸਰਕਾਰ ਦੇ ਵਿੱਚ ਸੀ, ਨਵਾਂ ਨਵਾਂ ਟੈਕਲ ਕਰਨਾ ਨਹੀਂ ਸੀ ਆਉਂਦਾ। ਔਰ ਅੱਜ ਤੁਸੀਂ ਦੇਖ ਸਕਦੇ ਜੇ ਉਸ ਮਾੜੇ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਦੇ ਪ੍ਰਚਾਰ ਦੇ ਵਿੱਚ ਸਭ ਥਾਂ ਉੱਤੇ ਮਾੜੇ ਪ੍ਰਚਾਰ ਕਰਕੇ ਵਿਰੋਧੀਆਂ ਦੀ ਮਾੜੀ ਰਾਜਨੀਤੀ ਦਾ ਜਿਹੜਾ ਸ਼ਿਕਾਰ ਸ਼੍ਰੋਮਣੀ ਅਕਾਲੀ ਦਲ ਹੋਇਆ। ਬਟ ਸਮਾਂ ਹੈ, ਉਹ ਹਰੇਕ ਚੀਜ਼ ਦਾ ਜਵਾਬ ਦੇ ਦਿੰਦਾ ਹੈ। ਸਮੇਂ ਤੋਂ ਬਲਵਾਨ ਹੋਰ ਕੁਝ ਨਹੀਂ ਹੁੰਦਾ। ਲੋਕਾਂ ਨੇ ਪਰਖ ਲਿਆ, ਆ ਸਰਦਾਰ ਸੁਖਬੀਰ ਸਿੰਘ ਬਾਦਲ ਆ ਸਾਡਾ ਪ੍ਰਧਾਨ ਜਾ ਰਿਹਾ ਹੈ। ਔਰ ਇਹ ਨਹੀਂ ਕਿ ਆ ਇੱਕੋ ਪ੍ਰੋਗਰਾਮ ਕਰਕੇ ਜਾ ਰਿਹਾ, ਤਿੰਨ ਦਿਨ ਹੋ ਗਏ, ਘੱਟੋ ਘੱਟ ਪੱਚੀ ਤੀਹ ਹਜ਼ਾਰ ਲੋਕਾਂ ਨੂੰ ਮਿਲ ਕੇ ਸਾਡਾ ਪ੍ਰਧਾਨ ਕੱਲੇ ਕੱਲੇ ਵਿਅਕਤੀ ਨੂੰ ਮਿਲ ਕੇ ਇੱਥੋਂ ਗਏ ਨੇ। ਤੇ ਜਿਹੜਾ ਬੰਦਾ ਜ਼ਮੀਨ ਤੇ ਜੁੜਿਆ, ਅੱਜ ਵੱਡੇ ਬਾਦਲ ਸਾਹਿਬ ਦੀ ਤਰ੍ਹਾਂ ਇਹ ਲੋਕਾਂ ਦੇ ਵਿੱਚ ਵਿਚਰ ਰਹੇ, ਔਰ ਪਰਮਾਤਮਾ ਦੀ ਕਿਰਪਾ ਸਦਕਾ ਬਹੁਤ ਪਿਆਰ ਲੋਕੀ ਇਹਨਾਂ ਨੂੰ ਬਖਸ਼ੇ।
ਧੰਨਵਾਦ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਅ, ਸਾਡਾ ਉਹਨਾਂ ਨਾਲ ਵਾਅਦਾ ਕੀਤਾ ਸੀ ਸਾਡੇ ਤਰਨਤਾਰਨ ਹਲਕੇ ਨਾਲ ਜੀ ਵੀ ਇੱਕ ਹਫ਼ਤੇ ਦੇ ਵਿੱਚ ਜਿਹੜੇ ਤਿੰਨ ਦਿਨ ਆ ਉਹ ਤਰਨਤਾਰਨ ਹਲਕੇ ਨੂੰ ਦੇਣਗੇ, ਜੋ ਕਿ ਇਹਨਾਂ ਨੇ ਅੱਜ ਤੀਜਾ ਦਿਨ ਜਿਹੜਾ ਸਾਡਾ ਸੀ ਸ਼ਹਿਰ ਦੇ ਵਿੱਚ ਜਿਹੜੇ ਚਾਰ ਵਾਰਡਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ ਨਾ, ਤੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ ਹੋ ਕੇ ਜਿਹੜੇ ਸ਼ਹਿਰ ਵਿੱਚ ਪਹੁੰਚੇ ਨੇ, ਜਿਹੜੇ ਇੰਦਰ ਦੇਵਤਾ ਬਹੁਤ ਜ਼ਿਆਦਾ ਖੁਸ਼ ਨੇ, ਜਿਹੜੇ ਉਹਨਾਂ ਨੇ ਜਿਹੜਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਿਹੜਾ ਇੰਦਰ ਦੇਵਤਾ ਨੇ, ਜਿਹੜਾ ਅੱਜ ਵੀ ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜਾ ਇੰਨਾ ਮੀਂਹ ਪੈਣ ਦੇ ਬਾਵਜੂਦ ਵੀ ਲੋਕਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਇੱਥੇ ਆ, ਲੋਕ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਜਿਹੜੇ ਇੱਥੇ ਠਾਠਾ ਮਾਰਦਾ ਮਾਰਦਾ ਇਕੱਠ ਜਿਹੜੇ ਇੱਥੇ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵਿੱਚ ਪਹੁੰਚੇ।
ਕਿੰਨੀ ਕੁ ਲੀਡ ਵੇਖਦੇ ਹੋ ਤਰਨਤਾਰਨ ਹਲਕੇ ਤੋਂ ਜਿਮਨੀ ਚੋਣ ਲਈ?
ਦੇਖੋ ਜੀ, ਸਭ ਤੋਂ ਜ਼ਿਆਦਾ ਜਿਹੜੀ ਲੀਡ ਹੈ ਕੀ ਤਰਨਤਾਰਨ ਦੇ ਵਿੱਚ ਜਿਹੜੀ ਆ, ਸ਼ਹਿਰ ਦੇ ਵਿੱਚ ਜਿਹੜੀ ਲੀਡ ਆ, ਉਹ ਘੱਟੋ ਘੱਟ ਅਸੀਂ ਪੰਜ ਹਜ਼ਾਰ ਪਲੱਸ ਲੀਡ ਜਿਹੜੀ ਤਰਨਤਾਰਨ ਦੇ ਵਿੱਚ ਲੈ ਕੇ ਜਾਵਾਂਗੇ। ਲੀਡ ਲੈ ਕੇ ਜਾਵਾਂਗੇ, ਵੋਟ ਨਹੀਂ ਲੈ ਕੇ ਜਾਵਾਂਗੇ, ਲੀਡ ਲੈ ਕੇ ਜਾਵਾਂਗੇ ਜੀ ਅਸੀਂ।
ਮੈਂ ਵਾਰਡ ਨੰਬਰ ਦਸ ਦੇ ਸਮੂਹ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਆਪਣੀ ਮਾਵਾਂ ਦਾ, ਭੈਣਾਂ ਦਾ ਤੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਵਰਦੇ ਮੀਂਹ ਦੇ ਵਿੱਚ ਵਰਦੇ ਮੀਂਹ ਦੇ ਵਿੱਚ ਤਕਰੀਬਨ ਅੱਜ ਢਾਈ ਤਿੰਨ ਸੌ ਕੁਰਸੀ ਲੱਗੀ, ਸਾਰਾ ਵਾਰਡ ਦਾ ਨੋਲ ਕਾਠੀ ਜਿਹੜਾ ਹੋਇਆ ਵਾ। ਤੇ ਮੈਂ ਇਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ ਵਾ ਤੇ ਅੱਗੇ ਵੀ ਮੈਂ ਅੱਗੇ ਕਦੀ ਭੱਜਿਆ ਨਹੀਂ ਇਹਨਾਂ ਤੋਂ, ਤੇ ਅੱਜ ਜਿਹੜਾ ਮੇਰਾ ਹੌਸਲਾ ਵਾ ਉਹ ਡਬਲ ਹੋ ਗਿਆ ਵਾ, ਤੇ ਅੱਗੇ ਵੀ ਨਹੀਂ ਕਦੀ ਮੈਂ ਭੱਜੂਗਾ ਇਹਨਾਂ ਕੋਲ। ਕਿਤੇ ਵੀ ਜਿਹੜੀ ਵੋਟਰ ਆ, ਜਿਹੜੇ ਮੇਰੇ ਸਪੋਰਟਰ ਆ, ਕਿਤੇ ਵੀ ਨਾ ਲੋੜ ਪੈਂਦੀ, ਮੈਂ ਚੌਵੀ ਘੰਟੇ ਇਹਨਾਂ ਲਈ ਹਾਜ਼ਰ ਆ। ਤੇ ਉਹਦੇ ਨਾਲ ਹੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਇੱਥੇ ਸਾਡੀ ਵਾਰਡ ਦੇ ਵਿੱਚ ਆਏ ਆ ਤੇ ਸਮੱਸਿਆ ਸੁਣੀਆਂ ਵਾ। ਉਹਨਾਂ ਮੈਂ ਦੋ ਤਿੰਨ ਜਿਹੜੀਆਂ ਸਾਡੀ ਮੇਨ ਜਿਹੜੀ ਮੇਜਰ ਹੀ ਉਹਨਾਂ ਨੂੰ ਜਾਣੂ ਕਰਾਇਆ ਵਾ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਤੇ ਬਹੁਤ ਜਲਦੀ ਉਹਦਾ ਜਿਹੜਾ ਹੱਲ ਕਰਾਇਆ ਜਾਊਗਾ ਜੀ।
ਮਨੋਜ ਜੀ, ਕਿੰਨਾ ਕੁ ਵਿਸ਼ਵਾਸ ਹੈ ਜਿਮਨੀ ਚੋਣ ਨੂੰ ਲੈ ਕੇ? ਲਗਾਤਾਰ ਵਾਰਡ ਦੇ ਵਿੱਚ ਇਕੱਠ ਕਰ ਰਹੇ ਹੋ, ਪ੍ਰੋਗਰਾਮ ਚੱਲ ਰਿਹਾ, ਕਿੰਨਾ ਕੁ ਵਿਸ਼ਵਾਸ ਹੈ?
ਵੇਖੋ ਜੀ, ਜਿਹੜਾ ਇਕੱਠ ਹੁੰਦੇ ਤੁਹਾਨੂੰ ਆਪ ਪਤਾ ਵਾ ਕਿ ਇਹ ਵਾਰਡ ਵਾਈਜ਼ ਇਕੱਠ ਹੁੰਦੇ ਤੇ ਵਾਰਡਾਂ ਦੇ ਨਰੋਲ ਇਕੱਠ ਹੁੰਦੇ ਆ। ਇਹ ਨਹੀਂ ਕਿ ਸੱਜੇ ਖੱਬੇ ਬੰਦੇ ਫੜ ਕੇ ਲੈ ਕੇ ਆਏ ਆ। ਵਾਰਡ ਦਾ ਇਕੱਠ ਆ, ਸੰਜੀਵ ਜੀ ਨੇ ਕੀਤਾ ਵਾ, ਸ਼ਾਮੇ ਨੇ ਕੀਤਾ, ਉਧਰੋਂ ਆਪਣਾ ਵਾ ਤੇ ਚਾਰ ਪੰਜ ਪ੍ਰੋਗਰਾਮ ਸ਼ਹਿਰ ਦੇ ਵਿੱਚ ਹੋਏ ਆ। ਨਰੋਲ ਵਾਰਡਾਂ ਦੇ ਇਕੱਠ ਹੁੰਦੇ ਪਏ ਆ। ਜਿੱਤ ਜਿਹੜੀ ਆ ਯਕੀਨੀ ਆ ਤੇ ਲੀਡ ਵਧਾਉਂਦੇ ਪਏ ਆ ਅਸੀਂ। ਜਿੱਤ ਦੀ ਯਕੀਨੀ ਆ, ਇਹ ਲੀਡ ਵਧਦੀ ਪਈ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਆ, ਪਰਮਾਤਮਾ ਦੇ ਭਲ ਬਖਸ਼ਣੀ ਆ। ਸੁਖਵਿੰਦਰ ਕੌਰ ਰੰਧਾਵਾ ਜੀ ਬਹੁਮਤ ਨਾਲ ਜਿੱਤਣਗੇ ਤਰਨਤਾਰਨ ਤੋਂ।
ਪਹਿਲ ਦੇ ਆਧਾਰ ਤੇ ਕੀ ਕੰਮ ਕੀਤੇ ਜਾਣਗੇ ਜਿੱਤ ਤੋਂ ਬਾਅਦ ਤੇ ਵਿਸ਼ਵਾਸ ਦਿਵਾਉਂਦੇ ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜੇ ਜਿਹੜੇ ਕੰਮ ਸਾਨੂੰ ਦਿੰਦੇ ਪਏ ਆ ਸਾਡੇ ਜਿਹੜੇ ਆ ਸਾਡੇ ਜਿਹੜੇ ਭੈਣ ਭਰਾ ਵੋਟਰ ਸਪੋਰਟਰ ਜਿਹੜੇ ਦੱਸਦੇ ਪਏ ਆ, ਉਹ ਬਿਲਕੁਲ ਅਸੀਂ ਕੰਮ ਕਰਾਉਂਦੇ ਪਏ ਆ ਤੇ ਇਹਨੂੰ ਅਸੀਂ ਬਿਲਕੁਲ ਸੌ ਪਰਸੈਂਟ ਪਰਮਾਤਮਾ ਨੇ ਕਿਰਪਾ ਕੀਤੀ, ਸੁਖਜਿੰਦਰ ਕੌਰ ਰੰਧਾਵਾ ਜੀ, ਸੁਖਵਿੰਦਰ ਕੌਰ ਰੰਧਾਵਾ ਸਾਡੇ ਮੈਡਮ ਜੀ ਜਿੱਤਣਗੇ। ਜਿੱਤੇ ਤੇ ਪਰਮਾਤਮਾ ਨੇ ਦੇਣਾ, ਜੋ ਕਹਿਣਗੇ ਲੋਕ, ਜਿਹੜਾ ਕੰਮ ਕਹਿਣਗੇ ਉਹ ਲਿਆਉਂਦਾ ਕੰਮ। ਕਿਉਂਕਿ ਜਿਹੜਾ ਬਾਦਲ ਸਾਹਿਬ ਨੇ ਜਿਹੜਾ ਪਹਿਲਾਂ ਵੀ ਜਿਹੜੇ ਇਕੱਠ ਹੋਇਆ ਵਾ ਜਾਂ ਪਹਿਲਾਂ ਜਿਹੜੀ ਜਿੱਤ ਜਿਹੜੀ ਹੋਈ ਹੈ ਨਾ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਕੰਮ ਹੋਏ ਆ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਅਗਵਾਈ ਹੇਠ ਹੋਈ, ਨਾ ਕਿ ਕਿਸੇ ਹੋਰ ਕਿਸੇ ਬੰਦੇ ਨੇ ਕਰਾਇਆ ਸੀ। ਇਹ ਜਦੋਂ ਪੰਜਾਬੀ ਚ ਕਹਾਵਤ ਹੈ, ਜਦੋਂ ਕਿੱਲਾ ਕਾਇਮ ਹੋਵੇ ਨਾ ਤੇ ਕੰਮ ਫੇਰ ਹੀ ਹੁੰਦੇ ਆ ਵੀਰ। ਹਾਂ।